ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆਏਗਾ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜਿਹੀ ਵੀਡੀਓ। ਤਾਂ ਮਿੱਤਰੋ, ਇਹ ਵੀਡੀਓ ਸਾਰੀਆਂ ਵੀਡੀਓ ਨਾਲੋਂ ਅਲੱਗ ਹੋਣ ਵਾਲੀ ਹੈ। ਤਾਂ ਯਾਰ ਬਾਈ ਨੇ ਘੈਂਟ ਗੱਲਬਾਤ ਲਾਉਂਦਾ ਨਾ ਵੀਡੀਓ ਬਾਈ। ਤਾਂ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਲਾਈਕ। ਤੇ ਚਲੋ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਆਪਾਂ ਇਹ ਵੀਡੀਓ ਤੇ ਇਹਦੇ ਫਨੀ ਕਮੈਂਟ ਤਾਂ ਬਈ ਸਿਰਾ ਹੋਣ ਵਾਲੇ ਆ। ਚਲੋ ਐਂਡ ਤੱਕ ਵੇਖਦੇ ਰਹੋ ਵੀਡੀਓ, ਐਂਡ 'ਚ ਪੂਰਾ ਸਵਾਦ ਆਉਣ ਵਾਲਾ ਵੀਡੀਓ ਦੇ।
ਸੋਨੂ ਦੀ ਰੇਂਜ ਉੱਡ ਗਈ ਸੀ। ਸੋਨੂ ਦੇ ਫੇਫੜੇ ਧੋਣ ਵਾਲੇ ਹੋਏ।
ਕੈਪਸੂਲ ਲੈ ਲਈਂ ਦੋ ਪੰਜਾਬ ਦੇ।
ਦੋ ਕੈਪਸੂਲ ਲੈ ਲਈਂ ਤੂੰ ਪੰਜਾਬ ਦੇ। ਜਿੰਨੇ ਟਾਈਮ ਵਿੱਚ ਸੁਰਾਂ ਦੇ ਬਾਦਸ਼ਾਹ ਨੇ ਕੈਪਸੂਲ ਦਾ ਨਾਮ ਲਿਆ, ਤੇਜ਼ਾਬ ਸਿਰ ਨੂੰ ਚੜ੍ਹ ਗਿਆ। ਮੀਕਾ, ਬੀ ਪਰਾਕ ਤੇ ਗੁਰੂ ਰੰਧਾਵਾ ਨਾਲੋਂ ਵੱਧ ਫੇਮਸ ਆ ਪੱਟੂ। ਖਾਲੀ ਥਾਵਾਂ ਭਰਨ ਆਇਆ ਉਸਤਾਦ। ਖੜ ਜਾ, ਖੜ ਜਾ ਬਾਈ, ਸੋਨੂ ਨੂੰ ਵੀ ਨਾਲ ਰਲਾ ਲਾ, ਪਿੱਛੇ ਰਹਿ ਗਿਆ। ਇੱਕ ਆਹ ਇਹਨਾਂ ਦੀ ਮੈਨੂੰ ਸਮਝ ਨਹੀਂ ਆਉਂਦੀ ਵੀ 4-5 ਦਿਨ ਹੋ ਗਏ ਇਹ ਨੱਚੀ ਜਾਂਦੇ, ਇੰਸਟਾਗ੍ਰਾਮ ਤੇ ਭੁਚਾਲ ਲਿਆਂਦਾ ਹੋਇਆ। ਇਹਨਾਂ ਨੂੰ ਇਕੱਠਿਆਂ ਨੂੰ ਵਿਆਹ ਆਉਂਦਾ ਕਿ ਭੰਗੜਾ ਗਰੁੱਪ ਆ ਇਹਨਾਂ ਦਾ? ਮੈਨੂੰ ਤਾਂ ਸਾਲੀ ਇਹ ਨਹੀਂ ਸਮਝ ਆਉਂਦੀ। ਯਾਰ, ਇੰਨੀ ਗਰਮੀ 'ਚ ਕੌਣ ਵਿਆਹ ਕਰਦਾ? ਟੱਟੀ ਨੇ ਜੱਟੀ ਲਿਖਿਆ ਬਾਇਓ 'ਚ। ਹੈਗੀ ਕਿਵੇਂ ਚਵਲ ਜਿਹੀ। ਹੋਰ ਕਿੰਨੇ ਦਿਨ ਚੱਲਣਾ ਪ੍ਰੋਗਰਾਮ?
ਤੁਸੀਂ ਦੱਸ ਰਹੇ ਸੀ ਇੱਕ ਫਲੂਦੇ ਦੀ ਰੇਹੜੀ ਵਾਲਾ 5 ਤੋਂ 7 ਲੱਖ ਰੁਪਏ ਮਹੀਨੇ ਕਮਾਉਂਦਾ, ਉਹ ਕਿਵੇਂ?
ਪਹਿਲਾਂ ਦੱਸੋ, ਫਲੂਦਾ ਖਾਧਾ ਕਦੀ?
ਹਾਂਜੀ, ਹਾਂ।
ਕਿੰਨੇ ਦਾ ਇੱਕ ਫਲੂਦੇ ਦਾ ਜਿਹੜਾ ਉਹ ਕੱਪ ਜਿਹਾ ਦਿੰਦੇ ਨੇ ਭਰ ਕੇ, ਉਹ ਕਿੰਨੇ ਦਾ ਆਉਂਦਾ ਜੀ?
ਕੋਈ 60 ਦਾ ਦਿੰਦਾ, ਕੋਈ 100 ਦਾ, ਕੋਈ 150 ਦਾ, ਇਦਾਂ।
ਆਪਾਂ ਘੱਟੋ ਘੱਟ 60 ਰੁਪਏ ਲਾ ਕੇ ਚੱਲਦੇ ਵੀ 60 ਰੁਪਏ ਦਾ ਉਹ ਕੱਪ ਆਉਂਦਾ ਇੱਕ।
ਜੀ।
ਤੇ ਕਿੰਨੇ ਵਿਕ ਜਾਂਦੇ ਨੇ? ਇੱਕ ਦਿਨ ਦੀ ਆਪਾਂ ਗੱਲ ਕਰਦੇ, ਇੱਕ ਦਿਨ 'ਚ ਕਿੰਨੇ ਵਿਕ ਜਾਂਦੇ ਨੇ?
ਇੱਕ ਦਿਨ 'ਚ ਵਿਕ ਜਾਂਦਾ ਹੋਣਾ 300-400।
ਆਪਾਂ 300 ਲਾ ਕੇ ਚੱਲਦੇ ਹਾਂ।
ਇੱਕ ਦਿਨ ਵਿੱਚ ਹੱਦ 100, ਉਹ ਵੀ ਬਹੁਤ ਮੁਸ਼ਕਿਲ ਨਾਲ।
60 ਨੂੰ ਆਪਾਂ 300 ਨਾਲ ਗੁਣਾ ਕਰਦੇ ਹਾਂ, ਇੱਕ ਦਿਨ ਦਾ ਉਹਨਾਂ ਦਾ 18,000 ਰੁਪਿਆ ਰੈਵਨਿਊ ਆਉਂਦਾ ਹੈ। ਤੇ ਆਪਾਂ ਹੁਣ ਖਰਚੇ ਦੀ ਗੱਲ ਕਰਦੇ ਹਾਂ ਵੀ ਖਰਚਾ ਆਪਾਂ ਵੈਸੇ ਤਾਂ 30% ਕੁ ਖਰਚਾ ਆਉਂਦਾ ਤੇ ਫੂਡ ਚੇਨ ਦੇ ਵਿੱਚ, ਠੀਕ ਹੈ, ਜੀਪੇ ਵੀ ਰੱਖ ਲਏ ਉਹਨਾਂ ਨੇ ਅੱਜ ਕੱਲ੍ਹ, ਉਹ ਸੇਵਿੰਗ 'ਚ ਜਾਂਦੇ ਨੇ, ਬਟ ਕੈਸ਼ ਦੇ ਵਿੱਚ 2,70,000 ਰੁਪਏ ਇੱਕ ਆਈਟਮ ਤੋਂ। ਹੁਣ ਉਹਦੇ ਕੋਲ ਆਈਸਕ੍ਰੀਮ ਵੀ ਹੁੰਦੀ ਹੈ, ਉਹਦੇ ਕੋਲ ਮਿਲਕ ਸ਼ੇਕ ਵੀ ਹੁੰਦਾ, ਦੋ ਤਿੰਨ ਆਈਟਮਾਂ ਉਹਦੇ ਕੋਲ ਹੋਰ ਹੁੰਦੀਆਂ ਨੇ, ਉਹਦੀ ਪੈਕਿੰਗ ਵੀ ਜਾਂਦੀ ਹੈ, ਸਾਰਾ ਕੁਝ ਜਾਂਦਾ। ਮਹੀਨੇ ਦਾ ਆਰਾਮ ਨਾਲ ਇੱਕ ਫਲੂਦੇ ਦੀ ਰੇਹੜੀ ਵਾਲਾ ਬੰਦਾ 5 ਤੋਂ 7 ਲੱਖ ਰੁਪਇਆ ਇਕੱਠਾ ਕਰਦਾ ਆਰਾਮ ਨਾਲ।
ਚੱਲ ਓਏ ਸੇਵਕਾ, ਫਲੂਦਾ ਵੇਚਾਂਗੇ। ਦੂਜੇ ਦੀ ਨਿੱਕਰ 'ਚ ਵੱਡਾ ਹੀ ਲੱਗਦਾ ਹੁੰਦਾ ਭਰਾਵਾ।